ਘਰ ਦੇ ਨਾਲ ਮਨੁੱਖ ਦਾ ਇੱਕ ਭਾਵਨਾਤਮਕ ਰਿਸ਼ਤਾ ਹੁੰਦਾ। ਇਸੇ ਲਈ ਜਦੋਂ ਘਰ ਬਣਾਉਣਾ ਹੁੰਦਾ, ਉਦੋਂ ਵੀ ਬੰਦੇ ਦੀ ਸੋਚ ਕਈ ਪਾਸਿਆਂ ਨੂੰ ਦੌੜਦੀ ਆ। ਪਰ ਮੁੱਖ ਤੌਰ ਤੇ ਜਿਹੜੇ ਵਿਚਾਰਨਯੋਗ ਪੱਖ ਨੇ, ਘਰ ਦਾ ਵਿਵਹਾਰਕ ਪੱਖ, ਧਾਰਮਿਕ ਪੱਖ, ਤੀਜਾ ਹੈ ਤਕਨੀਕੀ ਪੱਖ। ਵਾਸਤੂ ਸ਼ਾਸਤਰ ਤੇ ਤਕਨੀਕੀ ਪੱਖ ਦੇ ਵਿੱਚ ਕੀ ਫਰਕ ਆ, ਆਪਾਂ ਇਹਦੇ ਬਾਰੇ ਵੀ ਵਿਚਾਰ ਕਰਨੀ ਹੈ। ਸਭ ਤੋਂ ਪਹਿਲਾਂ ਹੈ ਵਿਹਾਰਕ ਪੱਖ। ਘਰ ਬਣਾਉਣ ਵੇਲੇ ਇਹ ਸੋਚਣਾ ਚਾਹੀਦਾ ਕਿ ਦੁਨੀਆ ਦੇ ਵਿੱਚ 150 ਮਿਲੀਅਨ ਲੋਕ ਨੇ ਜਿਨ੍ਹਾਂ ਕੋਲ ਆਪਣਾ ਘਰ ਨਹੀਂ ਹੈਗਾ। ਬਹੁਤੇ ਤਾਂ ਉਹ ਨੇ ਜਿਹੜੇ ਬਣਾ ਨਹੀਂ ਸਕਦੇ, ਕੁਝ ਉਹ ਵੀ ਨੇ ਜਿਹੜੇ ਬਣਾਉਣਾ ਚਾਹੁੰਦੇ ਨਹੀਂ ਆਪਦਾ ਘਰ, ਜਿਵੇਂ ਕਿਰਾਏ ਤੇ ਰਹਿ ਲੈਂਦੇ ਆ ਜਾਂ ਹੋਰ ਤਰੀਕਿਆਂ ਨਾਲ। ਉਹਨਾਂ ਨੂੰ ਲੱਗਦਾ ਵੀ ਜਿਹੜਾ ਘਰ ਆ ਉਹ ਸਾਨੂੰ ਇੱਕ ਥਾਂ ਤੇ ਟਿਕੇ ਰਹਿਣ ਲਈ ਮਜਬੂਰ ਕਰੇਗਾ ਜਾਂ ਅਸੀਂ ਪੱਕੇ ਬੱਝ ਜਾਂਗੇ ਘਰ ਦੇ ਨਾਲ। ਇੱਕ ਥੋੜ੍ਹਾ ਜਿਹਾ ਹੋਰ ਵੀ ਪੱਖ ਹੁੰਦਾ ਵੀ ਘਰ ਨੂੰ ਨਾ ਸਿਆਣੇ ਲੋਕ ਲਾਇਬਿਲਟੀ ਕਹਿੰਦੇ ਨੇ। ਜਦੋਂ ਅਸੀਂ ਘਰ ਬਣਾ ਲਿਆ, ਉਹ 'ਤੇ ਖਰਚਾ ਸ਼ੁਰੂ ਹੋ ਜਾਣਾ, ਉਹਨੇ ਆਮਦਨ ਸਾਨੂੰ ਕੋਈ ਨਹੀਂ ਦੇਣੀ। ਤਾਂ ਇਹ ਤਾਂ ਉਹ ਗੱਲਾਂ ਹੋ ਗਈਆਂ ਜਿਨ੍ਹਾਂ ਦੇ ਕੋਲ ਘਰ ਨਹੀਂ ਹੈਗਾ ਜਾਂ ਜਿਹੜੇ ਘਰ ਬਣਾਉਣਾ ਨਹੀਂ ਚਾਹੁੰਦੇ ਉਹਦੇ ਬਾਰੇ। ਪਰ ਆਮ ਤੌਰ ਤੇ ਜਿਹੜਾ ਪਰਿਵਾਰ ਵਾਲਾ ਬੰਦਾ ਇੱਕ ਥਾਂ ਤੇ ਟਿਕ ਕੇ ਬਹਿਣਾ ਚਾਹੁੰਦਾ, ਕਈ ਗੱਲਾਂ ਕਰਕੇ ਉਹਨੂੰ ਘਰ ਦੀ ਲੋੜ ਪੈਂਦੀ ਹੈ। ਇਸੇ ਲਈ ਆਪਾਂ ਇਕੱਠਾ ਬੋਲਦੇ ਹਾਂ ਘਰ ਪਰਿਵਾਰ। ਘਰ ਤੇ ਪਰਿਵਾਰ ਦਾ ਸਿੱਧਾ ਸੰਬੰਧ ਆ। ਤਾਂ ਹੁਣ ਜਦੋਂ ਜੇ ਘਰ ਬਣਾਉਣ ਦੀ ਸੋਚ ਹੀ ਲਈ ਆ, ਤਾਂ ਉਹਦਾ ਵਿਹਾਰਕ ਪੱਖ ਦੇਖਣ ਦੀ ਲੋੜ ਆ ਕਿ ਲੋੜ ਮੁਤਾਬਕ ਤੇ ਬਜਟ ਮੁਤਾਬਕ ਘਰ ਦੀ ਵਿਉਂਤਬੰਦੀ ਕੀਤੀ ਜਾਵੇ, ਕਿਸੇ ਚੰਗੇ ਕਾਰੀਗਰ ਤੋਂ, ਚੰਗੇ ਆਰਕੀਟੈਕਟ ਤੋਂ ਸਲਾਹ ਲੈ ਕੇ। ਆਪ ਜੀ ਨੇ ਸੁਣਿਆ ਹੋਊਗਾ ਵੀ ਜਦੋਂ ਆਪਾਂ ਘਰ ਪਾਉਂਦੇ ਆ ਤੇ ਖਰਚਾ ਮੱਲੋ ਮੱਲੀ ਵੱਧ ਹੋ ਜਾਂਦਾ। ਉਹਦਾ ਕਾਰਨ ਇਹ ਹੈ ਵੀ ਆਪਾਂ ਬਜਟ ਸਹੀ ਨਹੀਂ ਬਣਾਇਆ ਹੁੰਦਾ। ਉਦਾਹਰਨ ਦੇ ਲਈ 25% ਖਰਚਾ ਸਿਰਫ ਲੇਬਰ ਦਾ ਹੋ ਜਾਂਦਾ। ਮੰਨ ਲਓ ਜੇਕਰ ਤੁਸੀਂ ਘਰ ਦੇ ਉੱਤੇ 20 ਲੱਖ ਲਾ ਰਹੇ ਆ, ਤਾਂ ਉਹ ਤੋਂ 5 ਲੱਖ ਲੇਬਰ ਦਾ ਲੱਗ ਜਾਣਾ, ਜਿਹੜਾ ਆਮ ਤੌਰ ਤੇ ਆਪਾਂ ਨਜ਼ਰਅੰਦਾਜ਼ ਕਰ ਦਿੰਦੇ ਹਾਂ। ਇਸੇ ਤਰ੍ਹਾਂ ਹੋਰ ਵੀ ਪੱਖ ਨੇ। ਤਾਂ ਜਦੋਂ ਤੁਸੀਂ ਆਰਕੀਟੈਕਟ ਤੋਂ ਨਕਸ਼ਾ ਬਣਵਾਓਗੇ ਤਾਂ ਉਹ ਤੁਹਾਨੂੰ ਐਸਟੀਮੇਟ ਦੱਸੇਗਾ, ਉਸ ਤੋਂ ਥੋੜ੍ਹਾ ਜਿਹਾ ਹੋਰ ਵੱਧ ਲਾ ਕੇ ਚੱਲਿਓ। ਜੇ ਸਿੱਧਾ ਜਿਹਾ ਹਿਸਾਬ ਲਾਉਣਾ ਹੋਵੇ ਅੱਜ ਕੱਲ੍ਹ ਦੇ ਹੁਣ 2025 ਸਾਲਾਂ ਦੇ ਵਿੱਚ, ਤਾਂ ਇੱਕ ਸਕੁਏਅਰ ਫੁੱਟ ਦੇ ਉੱਤੇ 1500 ਰੁਪਇਆ ਖਰਚਾ ਆ ਜਾਂਦਾ ਸਾਰੇ ਕਾਹੇ ਦੇ ਮਿਲਾ ਕੇ। ਮੰਨ ਲਓ ਵੀ ਜੇਕਰ ਤੁਸੀਂ 1000 ਸਕੁਏਅਰ ਫੁੱਟ ਦਾ ਬਣਾਓਗੇ ਘਰ, ਤਾਂ ਉਹਦੇ ਉੱਤੇ 15 ਲੱਖ ਰੁਪਇਆ ਲੱਗੇਗਾ। ਇਸੇ ਤਰੀਕੇ ਦੇ ਨਾਲ ਤੁਸੀਂ ਪਹਿਲਾਂ ਬਜਟ ਬਣਾ ਕੇ ਚੱਲ ਸਕਦੇ ਹੋ ਤਾਂ ਕਿ ਵਿੱਚ ਜਿਹੜਾ ਉਹ ਰੁਕੇ ਨਾ। ਤੇ ਬਜਟ ਦੇ ਨਾਲ ਹੀ ਗੱਲ ਯਾਦ ਆ ਗਈ ਵੀ ਬਣਾਓ ਘਰ ਲੋੜ ਜੋਗਾ। ਕਈ ਵਾਰ ਅਸੀਂ ਦਿਖਾਵੇ ਵੱਲ ਹੀ ਜ਼ਿਆਦਾ ਧਿਆਨ ਦਿੰਦੇ ਹਾਂ, ਇਸੇ ਲਈ ਹੀ ਬਹੁਤ ਫਾਲਤੂ ਦੇ ਡਿਜ਼ਾਈਨ ਬਣਾਏ ਜਾਂਦੇ ਉੱਤੇ ਮਹਿੰਗੇ ਮਹਿੰਗੇ, ਬਾਹਰੋਂ ਬੜੀ ਤੜਕ ਭੜਕ ਦਿਖਾਈ ਜਾਂਦੀ ਹੈ, ਜਦ ਕਿ ਇਹਨਾਂ ਚੀਜ਼ਾਂ ਦੀ ਲੋੜ ਨਹੀਂ। ਘਰ ਰਹਿਣ ਵਾਸਤੇ ਸਹੂਲਤ ਵਾਲਾ ਚਾਹੀਦਾ। ਸ਼ਾਇਦ ਉਹ ਤੜਕ ਭੜਕ ਨੂੰ ਦੇਖ ਕੇ ਕਿਸੇ ਸਿਆਣੇ ਨੇ ਕਿਹਾ ਬਈ ਬੰਦਾ ਤਾਂ ਇੱਕੋ ਕਮਰੇ 'ਚ ਹੀ ਰਹਿੰਦਾ, ਬਾਕੀ ਕਮਰਿਆਂ 'ਚ ਤਾਂ ਉਹਦਾ ਹੰਕਾਰ ਰਹਿੰਦਾ। ਖੈਰ ਆਪਾਂ ਇਹ ਗੱਲ ਤਾਂ ਨਹੀਂ ਕਹਿੰਦੇ, ਲੋੜ ਜੋਗੇ ਕਮਰੇ ਤਾਂ ਹੋਣੇ ਚਾਹੀਦੇ ਆ, ਅੰਦਰ ਸਹੂਲਤ ਵੀ ਹੋਣੀ ਚਾਹੀਦੀ ਆ। ਤੇ ਜਦੋਂ ਆਪਾਂ ਸਹੂਲਤ ਦੀ ਗੱਲ ਕਰਦੇ ਆ ਤਾਂ ਉਹਦਾ ਮਤਲਬ ਇਹ ਆ ਵੀ ਘਰ ਦੇ ਵਿੱਚ ਸਮੇਂ ਅਨੁਸਾਰ ਰੌਸ਼ਨੀ ਜ਼ਰੂਰੀ ਆ, ਹਵਾ ਦਾ ਹੀ ਆਵਾਜਾਈ ਜ਼ਰੂਰੀ ਆ। ਘਰ ਦੇ ਵਿੱਚ ਇੰਨਾ ਕੁ ਚਾਨਣ ਜ਼ਰੂਰ ਹੋਣਾ ਚਾਹੀਦਾ ਦਿਨ ਵੇਲੇ ਤੁਹਾਨੂੰ ਬੱਤੀਆਂ ਨਾ ਜਗਾਉਣੀਆਂ ਪੈਣ।
ਬਾਥਰੂਮ ਦੇ ਵਿੱਚ ਜਾਂ ਰਸੋਈ ਦੇ ਵਿੱਚ ਸਿੱਧੀ ਧੁੱਪ ਜੇ ਹੋ ਸਕੇ ਤਾਂ ਹੋ ਸਕੇ। ਮੈਂ ਤਾਂ ਕਹਿੰਦਾ ਵੀ ਹੁਣ ਮੰਨ ਲਓ ਆਪਣਾ ਘਰ ਹੈ ਹੀ ਥਾਂ ਹੀ ਥੋੜ੍ਹਾ, ਆਪਣੇ ਕੋਲੇ ਪਲਾਟ ਹੀ ਛੋਟਾ, ਤਾਂ ਉੱਥੇ ਆਪਾਂ ਹੁਣ ਨਹੀਂ ਇਹ ਗੱਲਾਂ ਅਪਣਾ ਸਕਦੇ, ਪਰ ਜਿੰਨੀਆਂ ਇਹ ਚੀਜ਼ਾਂ ਹੋ ਸਕਣ ਅਪਣਾਉਣੀਆਂ ਚਾਹੀਦੀਆਂ ਨੇ। ਹੁਣ ਇੱਥੇ ਹੀ ਗੱਲ ਆ ਗਈ ਵਾਸਤੂ ਸ਼ਾਸਤਰ ਦੀ। ਵਾਸਤੂ ਸ਼ਾਸਤਰ ਕੋਈ ਬਹੁਤਾ ਪੁਰਾਣਾ ਨਹੀਂ ਹੈਗਾ। ਮੇਰੇ ਕੋਲ ਹਿੰਦੂ ਮਿਥਿਹਾਸ ਕੋਸ਼ ਜੌਨ ਡੌਸਨ ਨੇ ਲਿਖਿਆ ਸੀ, ਬਾਅਦ ਵਿੱਚ ਸਰਦਾਰ ਰਜਿੰਦਰ ਸਿੰਘ ਸ਼ਾਸਤਰੀ ਜੀ ਨੇ ਇਹਦਾ ਅਨੁਵਾਦ ਕੀਤਾ। ਇਹ 1963 ਵਿੱਚ ਪਹਿਲੀ ਵਾਰ ਛਪਿਆ ਸੀ ਤੇ ਮੇਰੇ ਕੋਲੇ ਸੰਨ 2000 ਦਾ ਛਪਿਆ ਹੋਇਆ ਸੰਸਕਰਨ ਹੈ। ਤਾਂ ਇਹਦੇ ਵਿੱਚ ਦੂਜੇ 6 ਸ਼ਾਸਤਰਾਂ ਦੀ ਗੱਲ ਕੀਤੀ ਗਈ ਆ। ਇਹ ਦਰਸ਼ਨ ਵੀ ਆਖਿਆ ਜਾਂਦਾ, ਹਿੰਦੂ ਫਿਲਾਸਫੀ ਦਾ ਮੁੱਢ। ਤੇ 6 ਗੁਰ ਉਹਨਾਂ ਦੇ 6 ਕਰਤਾ ਫਿਲਾਸਫਰ ਤੇ 6 ਤਰ੍ਹਾਂ ਦਾ ਉਹਨਾਂ ਦਾ ਉਪਦੇਸ਼ ਜਿਹੜੇ ਹਨ: ਨਿਆਏ, ਵਿਸ਼ੇਸ਼ਕ, ਸਾਂਖ, ਯੋਗ, ਮੀਮਾਂਸਾ ਤੇ ਵੇਦਾਂਤ। ਇਹ 6 ਦਰਸ਼ਨ ਨੇ, ਇਹਨਾਂ ਦੇ 6 ਕਰਤਾ ਨੇ, ਉਹਨਾਂ ਦੇ ਨਾਂ ਵੀ ਦੱਸੇ ਹੋਏ। ਖੈਰ ਆਪਣਾ ਉਹ ਵਿਸ਼ਾ ਨਹੀਂ ਹੈ। ਕਹਿਣ ਤੋਂ ਭਾਵ ਵਾਸਤੂ ਸ਼ਾਸਤਰ ਦਾ ਇਹਦੇ ਵਿੱਚ ਜ਼ਿਕਰ ਨਹੀਂ ਹੈ, ਤੇ ਜੇਕਰ ਕਿਸੇ ਨੇ ਜ਼ਿਕਰ ਕੀਤਾ ਵੀ ਆ ਕਿਤਾਬਾਂ ਦੇ ਵਿੱਚ, ਅੰਗਰੇਜ਼ੀ ਵਿੱਚ ਆਪਾਂ ਕਹਿ ਦਿੰਦੇ ਹਾਂ ਆਰਕੀਟੈਕਚਰ, ਤੇ ਉਹ ਭਾਰਤੀ ਪਰੰਪਰਾ ਵਿੱਚ ਉਹਨੂੰ ਆਖਿਆ ਜਾਂਦਾ ਵਾਸਤੂ ਗਿਆਨ। ਜਿਹਦੇ ਅਨੁਸਾਰ ਪੱਥਰਾਂ, ਧਾਤਾਂ ਆਦਿਕ ਦੀ ਘਾੜਤ ਤੇ ਇਮਾਰਤਾਂ ਦੀ ਬਣਤਰ ਬਣਾਈ ਜਾਂਦੀ ਆ, ਉਸ ਗਿਆਨ ਨੂੰ ਵਾਸਤੂ ਗਿਆਨ ਕਿਹਾ ਜਾਂਦਾ। ਤੇ ਬਾਅਦ ਵਿੱਚ ਵਾਸਤੂ ਸ਼ਾਸਤਰ ਇਹ ਸ਼ਬਦ ਉਦੋਂ ਹੋਂਦ ਵਿੱਚ ਆਇਆ ਜਦੋਂ ਇਹਨੂੰ ਧਾਰਮਿਕ ਤੇ ਵਹਿਮਾਂ ਭਰਮਾਂ ਵਾਲੇ ਪਾਸੇ ਤੋਰਿਆ ਗਿਆ, ਖਿਮਾ ਕਰਨਾ। ਹੁਣ ਜਦੋਂ ਆਪਾਂ ਵਾਸਤੂ ਗਿਆਨ ਦੀ ਗੱਲ ਕਰਦੇ ਹਾਂ, ਆਰਕੀਟੈਕਚਰ ਦੀ ਗੱਲ ਕਰਦੇ ਤਾਂ ਉਹਦੇ ਵਿੱਚ ਤਾਂ ਉਹੀ ਗੱਲਾਂ ਆਉਣਗੀਆਂ ਵੀ ਕਿਹੜਾ ਕਮਰਾ ਕਿੱਥੇ ਬਣਾਈਏ ਕਿ ਉਹਦੇ ਵਿੱਚ ਸਹੀ ਤਰੀਕੇ ਨਾਲ ਰੋਸ਼ਨੀ, ਹਵਾ ਤੇ ਜਿਹੜਾ ਆਪਸ ਵਿੱਚ ਆਪਾਂ ਰੋਜ਼ ਦੇ ਕਾਰੋਬਾਰ ਕਰਨੇ ਨੇ, ਕੋਈ ਪੜ੍ਹਾਈ ਵਾਲਾ ਕਮਰਾ, ਆਏ ਗਏ ਵਾਲਾ ਕਮਰਾ, ਬੈਠਕ ਕਹਿ ਦਿੰਦੇ ਜਾਂ ਅੱਜ ਕੱਲ੍ਹ ਡਰਾਇੰਗ ਰੂਮ ਕਹਿ ਦਿੱਤਾ ਜਾਂਦਾ, ਸੌਣ ਵਾਲਾ ਕਮਰਾ ਜਾਂ ਰਸੋਈ ਹੈ, ਉਹ ਕਿਹੜੀ ਕਿਹੜੀ ਸਥਿਤੀ ਵਿੱਚ ਹੋਵੇ ਤਾਂ ਕਿ ਸਾਨੂੰ ਵੱਧ ਤੋਂ ਵੱਧ ਸਹੂਲਤ ਮਿਲ ਸਕੇ। ਮਤਲਬ ਤਾਂ ਇਹੀ ਆ, ਵਾਸਤੂ ਪੱਕਾ ਨਹੀਂ ਹੈ ਕਿ ਆਹ ਚੀਜ਼ ਇੱਧਰ ਹੀ ਹੋਣੀ ਚਾਹੀਦੀ ਆ, ਉਹਦੇ ਵਿੱਚ ਲਚਕਤਾ ਹੁੰਦੀ ਆ। ਹੁਣ ਮੰਨ ਲਓ ਵੀ ਵਾਸਤੂ ਵਾਲੇ ਕਹਿੰਦੇ ਵੀ ਘਰ ਦਾ ਦਰਵਾਜ਼ਾ ਜਿਹੜਾ ਉਹ ਉੱਤਰ ਵਾਲੇ ਜਾਂ ਪੂਰਬ ਵਾਲੇ ਪਾਸੇ ਹੋਵੇ ਜਾਂ ਉੱਤਰ ਪੂਰਬ ਵਾਲੀ ਨੁੱਕਰ ਵਿੱਚ ਹੋਵੇ। ਹੁਣ ਜੇਕਰ ਕਿਸੇ ਦਾ ਪਲਾਟ ਹੀ ਇਹੋ ਜਿਹਾ, ਜਗ੍ਹਾ ਹੀ ਉਹੋ ਜਿਹੀ ਆ ਵੀ ਉਹਨੂੰ ਮੂੰਹ ਕਰਨਾ ਹੀ ਪੈਣਾ ਛਿਪਦੇ ਵਾਲੇ ਪਾਸੇ ਜਾਂ ਦੱਖਣ ਵਾਲੇ ਪਾਸੇ, ਤਾਂ ਫਿਰ ਉਹੋ ਜਿਹੇ ਢੰਗ ਦੇ ਨਾਲ ਜਿਹੜਾ ਆਰਕੀਟੈਕਟ ਆ ਉਹ ਡਿਜ਼ਾਈਨ ਕਰ ਦੇਗਾ ਤੇ ਭਾਰਤੀ ਪਰੰਪਰਾ ਵਿੱਚ ਕਹਿ ਲਈਏ ਵਾਸਤੂ ਗਿਆਨ ਵਾਲਾ ਉਹੋ ਜਿਹਾ ਡਿਜ਼ਾਈਨ ਬਣਾ ਦੇਗਾ। ਮੰਨ ਲਓ ਵੀ ਉਹਦੇ ਅਨੁਸਾਰ ਨਹੀਂ ਬਣਿਆ, ਆਰਕੀਟੈਕਟ ਦੇ ਅਸੂਲਾਂ ਅਨੁਸਾਰ ਨਹੀਂ ਬਣਿਆ, ਵਾਸਤੂ ਗਿਆਨੀ ਦੀ ਸਲਾਹ ਅਨੁਸਾਰ ਨਹੀਂ ਮਕਾਨ ਬਣਿਆ, ਤਾਂ ਘਰ ਦੇ ਵਿੱਚ ਰਹਿਣ ਵੇਲੇ ਆਪਾਂ ਨੂੰ ਥੋੜ੍ਹੀ ਸਹੂਲਤ ਘੱਟ ਹੋ ਜੂਗੀ, ਇਹੀ ਹੋਊਗਾ ਨਾ। ਤੇ ਜੇਕਰ ਆਪਾਂ ਕਹੀਏ ਉਹਦੇ ਨਾਲ ਸਾਡੇ ਕੰਮਾਂ ਦੇ ਵਿੱਚ ਵਿਘਨ ਪੈ ਗਿਆ ਜਾਂ ਮੇਰਾ ਵੀਜ਼ਾ ਨਹੀਂ ਲੱਗਿਆ, ਔਰ ਇਸ ਜਿਹੇ ਤਰੀਕੇ ਨਾਲ ਵਹਿਮ ਭਰਮ ਪਾਏ ਜਾਂਦੇ ਆ ਨਾ, ਤੇ ਵਹਿਮ ਭਰਮ ਪਾ ਕੇ ਲੋਕਾਂ ਦੇ ਘਰ ਤੁੜਵਾਏ ਜਾਂਦੇ ਆ। ਚੰਗੀਆਂ ਭਲੀਆਂ ਕੋਠੀਆਂ ਦੀ ਸ਼ਕਲ ਵਿਗੜਦੀ ਮੈਂ ਦੇਖੀ ਆ, ਤੁਸੀਂ ਵੀ ਦੇਖੀ ਹੋਣੀ ਆ। ਬਹੁਤ ਸੋਹਣੇ ਬਣੇ ਹੋਏ ਘਰ ਦੀ ਭੰਨ ਤੋੜ ਕਰਕੇ, ਪਹਿਲਾਂ ਸਹੂਲਤ ਸਿਖਾਂ ਦੀ ਉੱਥੇ ਵੱਧ ਸੀ, ਜਿਹੜਾ ਵਾਸਤੂ ਦੇ ਕੇ ਗਿਆ ਗਿਆਨ, ਉਹਨੇ ਗਿਆਨ ਕਾਹਦਾ ਦਿੱਤਾ, ਅਗਿਆਨ ਦਿੱਤਾ ਉਹਨੇ, ਤਾਂ ਹੋਰ ਨਾਸ ਮਾਰਤਾ ਘਰ ਦਾ। ਤਾਂ ਇੱਥੇ ਜਾ ਕੇ ਨਾ ਫਿਰ ਜਿਹੜੇ ਲੋਕਾਂ ਨੂੰ ਲੁੱਟਣ ਵਾਲੇ ਬੰਦੇ ਆ, ਉਹ ਚੰਗੀ ਭਲੀ ਚੀਜ਼ ਨੂੰ ਹੋਰ ਪਾਸੇ ਤੋਰ ਦਿੰਦੇ ਆ। ਤਾਂ ਇਸ ਲਈ ਉਹ ਵਹਿਮਾਂ ਭਰਮਾਂ ਤੋਂ ਬਚਣਾ ਚਾਹੀਦਾ ਤੇ ਉਂਝ ਜਿਹੜੀ ਸਿਆਣੇ ਬੰਦੇ ਦੀ ਸਲਾਹ ਲੈਣ ਦੇ ਵਿੱਚ ਕੋਈ ਹਰਜ ਨਹੀਂ ਹੈ। ਤੇ ਹੁਣ ਜਿਹੜਾ ਧਾਰਮਿਕ ਪੱਖ, ਕਿਉਂਕਿ ਗੁਰੂ ਮਹਾਰਾਜ ਜੀ ਨੇ ਸੋਹਣੀਆਂ ਇਮਾਰਤਾਂ ਬਣਾਈਆਂ ਨੇ, ਦਰਬਾਰ ਸਾਹਿਬ ਦੁਨੀਆ ਭਰ ਦੇ ਵਿੱਚ ਸਭ ਤੋਂ ਵੱਡੀ ਮਿਸਾਲ ਆ ਆਰਕੀਟੈਕਚਰ ਦੀ, ਤੇ ਹੋਰ ਕਿੰਨੇ ਕਿਲ੍ਹੇ ਹੋਰ ਇਮਾਰਤਾਂ ਬਣਵਾਈਆਂ ਗੁਰੂ ਮਹਾਰਾਜ ਜੀ ਨੇ। ਤੇ ਨਾਲ ਸਾਨੂੰ ਇਹ ਸਮਝਾਇਆ ਵੀ ਭਾਈ ਜਿਹੜਾ ਘਰ ਹੁੰਦਾ ਨਾ, ਉਹ ਸਾਡੇ ਰਹਿਣ ਦਾ ਟਿਕਾਣਾ ਹੁੰਦਾ, ਤੇ ਜਦੋਂ ਦੁਨੀਆ ਵਿੱਚ ਇੰਨੇ ਲੋਕਾਂ ਕੋਲ ਘਰ ਨਹੀਂ ਹੈ, ਤਾਂ ਜਿਹਦੀ ਕਿਰਪਾ ਦੇ ਨਾਲ ਤੈਨੂੰ ਇਹ ਘਰ ਮਿਲਿਆ ਉਹਨੂੰ ਯਾਦ ਰੱਖ। ਜੇ ਪ੍ਰਸਾਦ ਬਸੈ ਸੁਖ ਮੰਦਰ, ਤਿਸੇ ਧਿਆਏ ਸਦਾ ਮਨ ਅੰਦਰ। ਅਜਿਹਾ ਨਾ ਹੋਵੇ ਕਿ ਤੂੰ ਘਰ ਨੂੰ ਹੀ ਇੰਨਾ ਚੁੰਬੜਿਆ ਰਹੇ ਕਿ ਇਹ ਤੇਰਾ ਧਿਆਨ ਇਹਦੇ ਤੇ ਹੀ ਹੋ ਜਾਏ ਸਾਰਾ, ਦੂਜਿਆਂ ਤੋਂ ਖੋਹ ਕੇ ਤੂੰ ਆਪਦਾ ਘਰ ਸਜਾਉਣ ਦੇ ਉੱਤੇ ਲੱਗ ਜਾਵੇਂ। ਨਹੀਂ ਭਾਈ, ਇਹ ਤਾਂ ਫਿਰ ਉਹ ਗੱਲ ਹੋ ਗਈ ਜਿਵੇਂ ਬਾਬਾ ਫਰੀਦ ਜੀ ਨੇ ਕਿਹਾ, ਫਰੀਦਾ ਕੋਠੇ ਮੰਡਪ ਮਾੜੀਆਂ ਕਿਤ ਨ ਲਾਏ ਚਿੱਤ, ਮਿੱਟੀ ਪਈ ਅਤੋਲ ਵੀ ਕੋਏ ਨਾ ਹੋਸੀ ਮਿੱਤ। ਘਰ ਚਾਹੇ ਵੱਡਾ ਚਾਹੇ ਛੋਟਾ, ਉਹ ਤਾਂ ਇੱਟਾਂ ਪੱਥਰ ਦਾ ਢਾਂਚਾ ਹੀ ਹੁੰਦਾ, ਉਹ ਤਾਂ ਮਕਾਨ ਹੀ ਆ। ਜਿੰਨੀ ਦੇਰ ਤੱਕ ਉੱਥੇ ਰਹਿਣ ਵਾਲੇ ਲੋਕਾਂ ਦਾ ਆਪਸੀ ਪਿਆਰ ਨਹੀਂ ਹੈਗਾ ਤੇ ਘਰ ਦੇ ਵਿੱਚ ਮਾਲਕ ਦੀ ਯਾਦ ਨਹੀਂ ਹੈਗੀ। ਇਸੇ ਲਈ ਗੁਰੂ ਮਹਾਰਾਜ ਨੇ ਬਚਨ ਕੀਤੇ ਨੇ ਕਿ ਗਹਿਰੀ ਕਰਕੇ ਨੀਂਵ ਖੁਦਾਈ, ਉੱਪਰ ਮੰਡਪ ਛਾਏ, ਮਾਰ ਕੰਡੇ ਤੇ ਕੋਦ ਘਾਈ, ਜਨ ਤ੍ਰਿਣ ਧਰ ਮੂੰਡ ਬੁਲਾਏ। ਤੇ ਜੇਕਰ ਆਪਾਂ ਨੂੰ ਮਾਲਕ ਯਾਦ ਆ ਤੇ ਸਾਡਾ ਆਪਸ ਵਿੱਚ ਪਿਆਰ ਆ, ਘਰ ਤਾਂ ਉਹੀ ਹੁੰਦਾ ਨਾ ਜਿੱਥੇ ਇਸ ਦੁਨੀਆ ਨੂੰ ਘੁੰਮ ਘੁਮਾ ਕੇ ਮੁੜ ਕੇ ਆਉਣ ਨੂੰ ਜੀ ਕਰੇ। ਇਹ ਤਾਂ ਹੀ ਹੋ ਸਕਦਾ ਜੇਕਰ ਆਪਦੀ ਮਿਹਨਤ ਦੀ ਕਮਾਈ ਨਾਲ ਘਰ ਪਾਏਗਾ। ਗੁਰੂ ਦਾ ਉਪਦੇਸ਼ ਸਾਡੇ ਪੱਲੇ ਹੋਏਗਾ, ਗੁਰੂ ਦੇ ਉਪਦੇਸ਼ਾਂ ਅਨੁਸਾਰ ਅਸੀਂ ਜ਼ਿੰਦਗੀ ਜਿਉਵਾਂਗੇ। ਤੇ ਇਸੇ ਲਈ ਗੁਰੂ ਮਹਾਰਾਜ ਦੇ ਬਚਨ ਨੇ, ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਕੁਝ ਰਹਿ ਗਿਆ ਹੋਵੇ ਆਪ ਜੀ ਪੁੱਛਣਾ ਚਾਹੁੰਦੇ ਹੋ ਤਾਂ ਜਰੂਰ ਕਮੈਂਟ ਕਰਕੇ ਲਿਖਿਓ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਜਰੂਰ ਕਰ ਲਿਓ, ਕਿਉਂਕਿ ਆਪਾਂ ਇਸ ਚੈਨਲ ਤੇ ਗੁਰਬਾਣੀ ਅਤੇ ਇਤਿਹਾਸ ਦੇ ਆਧਾਰ ਤੇ ਵਿਹਾਰਕ ਚੀਜ਼ਾਂ ਪਾਉਂਦੇ ਰਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।